ਅੰਮ੍ਰਿਤਸਰ ਅੱਜ ਮਜ਼ਦੂਰ ਮੁਕਤੀ ਮੋਰਚਾ ਵੱਲੋਂ ਪੰਜਾਬ ਭਰ ਵਿੱਚ ਡਿਸਟ੍ਰਿਕਟ ਲੈਵਲ ਤੇ ਡੀਸੀ ਦਫ਼ਤਰਾਂ ਦੇ ਬਾਹਰ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਸ਼੍ਰੀ ਅੰਮ੍ਰਿਤਸਰ ਵਿੱਚ ਅੱਜ ਪ੍ਰਧਾਨ ਭਗਵੰਤ ਸਿੰਘ ਸਮਾਓ ਦੇ ਪ੍ਰਧਾਨਗੀ ਹੇਠ ਅੰਮ੍ਰਿਤਸਰ ਡੀਸੀ ਦਫ਼ਤਰ ਦੇ ਮੂਹਰੇ ਰੈਲੀ ਰੱਖੀ ਗਈ ਹੈ। ਉਹਨਾਂ ਕਿਹਾ ਹੈ ਕਿ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਹੈ ਕਿ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਪੂਰੇ ਪੰਜਾਬ 'ਚ ਇਹ ਡਿਸਟ੍ਰਿਕਟ ਲੈਵਲ ਤੇ ਰੈਲੀਆਂ ਹੋ ਰਹੀਆਂ ਨੇ। ਇਹਨਾਂ ਰੈਲੀਆਂ ਦਾ ਅਸੀਂ ਨਾਂ ਜੋ ਹੈ ਉਹ ਕਰਜ਼ਾ ਮੁਕਤੀ, ਨਸ਼ਾ ਮੁਕਤੀ ਤੇ ਰੁਜ਼ਗਾਰ ਪ੍ਰਾਪਤੀ ਰੈਲੀ ਰੱਖਿਆ ਹੈ, ਕਿਉਂਕਿ ਤਿੰਨੇ ਸਵਾਲ ਨੇ ਜਿਹੜੇ ਉਹ ਤਿੰਨੇ ਸਵਾਲ ਹੀ ਸਾਡੇ ਬੇਜ਼ਮੀਨੇ ਦਲਿਤ ਗਰੀਬਾਂ ਦੇ ਅਹਿਮ ਜ਼ਿੰਦਗੀ ਦੇ ਮੁੱਦੇ ਨੇ। ਕਿਉਂਕਿ ਅੱਜ ਕਰਜ਼ਾਈ ਦੇਸ਼ ਦੇ ਅੰਦਰ ਇਕੱਲੇ ਕਾਰਪੋਰੇਟ ਘਰਾਣੇ ਹੀ ਨਹੀਂ, ਜਿਨ੍ਹਾਂ ਦੇ ਸਿਰ ਲੱਖਾਂ ਕਰੋੜਾਂ ਕਰਜ਼ਾ ਹੈ ਤੇ ਮੋਦੀ ਨੇ ਉਹਨਾਂ ਦਾ ਕਰਜ਼ਾ ਮੁਆਫ ਵੀ ਕੀਤਾ ਹੈ। ਅੱਜ ਕਰਜ਼ਾਈ ਦੇਸ਼ ਦੇ ਵਿੱਚ ਇਕੱਲਾ ਕਿਸਾਨ ਨਹੀਂ, ਜ਼ਮੀਨਾਂ ਦੇ ਮਾਲਿਕ ਅੱਜ ਦਿਹਾੜੀਦਾਰ ਵੀ ਕਰਜ਼ਾਈ ਨੇ। ਉਹਨਾਂ ਦਾ ਕਰਜ਼ੇ ਦੇ ਵਿੱਚ ਵਾਲ-ਵਾਲ ਵਿੰਨਿਆ ਪਿਆ ਹੈ। ਦਿਹਾੜੀਦਾਰਾਂ ਦੇ ਕਰਜ਼ੇ ਨੂੰ ਮਾਫ ਕਰਨ ਵਾਸਤੇ ਕਿਸੇ ਸਰਕਾਰ ਦੀ ਕੋਈ ਨੀਤੀ ਇੱਥੇ ਨਹੀਂ ਆਈ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਇੱਕ ਮਹੀਨੇ 'ਚ ਨਸ਼ਾ ਬੰਦ ਕਰ ਦਿਆਂਗੇ, ਪਰ ਉਹਨਾਂ ਨੂੰ ਦੋ ਸਾਲ ਹੋ ਗਏ ਨੇ ਸੱਤਾ ਪ੍ਰਾਪਤੀ ਕੀਤੇ ਨੂੰ, ਨਸ਼ਾ ਦੁੱਗਣਾ ਤਿੱਗਣਾ ਹੋ ਗਿਆ ਹੈ। ਸਮਾਜ ਦੇ ਵਿੱਚ ਚਿੱਟਾ ਜੋ ਹੈ, ਸ਼ਰਾਬ ਜੋ ਹੈ, ਮੈਡੀਕਲ ਨਸ਼ਾ ਜੋ ਹੈ ਉਹ ਦੁੱਗਣਾ ਤਿੱਗਣਾ ਹੋ ਗਿਆ ਹੈ। ਰੋਜ਼ਾਨਾ ਦਰਜਨਾਂ ਨੌਜਵਾਨ ਜੋ ਨੇ ਨਸ਼ੇ ਦੇ ਕਰਕੇ ਮਰ ਰਹੇ ਨੇ। ਉਹਨਾਂ ਦਾ ਅਗਲਾ ਸਵਾਲ ਸੀ ਕਿ ਸਾਡਾ ਜੋ ਦਿਹਾੜੀ ਹੈ ਉਹ ਸੱਤ ਸੌ ਰੁਪਏ ਕੀਤੀ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਪੈਨਸ਼ਨਾਂ ਦੇ ਵਿੱਚ ਵਾਧੇ ਦੀ ਗੱਲ ਵੀ ਇੱਥੇ ਕੀਤੀ ਹੈ। ਇਸ ਮੌਕੇ ਤਹਿਸੀਲਦਾਰ ਮਨਕੀਰਤ ਸਿੰਘ ਰੰਧਾਵਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਅੱਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਜ਼ਿਲ੍ਹਾ ਐਡਮਿਸ਼ਨ ਤੇ ਕੰਪਲੈਕਸ ਵਿੱਚ ਧਰਨਾ ਲਾਇਆ ਗਿਆ। ਮਾਨਯੋਗ ਡੀਸੀ ਸਾਹਿਬ ਦੇ ਬਿਹਾਫ ਤੇ ਉਹਨਾਂ ਵੱਲੋਂ ਮੰਗ ਪੱਤਰ ਲੈਣ ਆਏ ਨੇ ਤੇ ਮੰਗ ਪੱਤਰ ਜਲਦ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਵੀ ਪਹੁੰਚਾ ਦਿੱਤਾ ਜਾਵੇਗਾ।
ਆਪਾਂ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਦੇ ਰਹੇ ਹਾਂ। ਆ ਭੁੰਜੇ ਐਸੇ ਕਰਕੇ ਬੈਠੇ ਆ, ਕੋਈ ਲੰਗਰ ਲਾ ਕੇ ਸ਼ਰਧਾਂਜਲੀ ਦੇ ਰਿਹਾ, ਕੋਈ ਠੰਡੇ ਪਾਣੀ ਨਾਲ ਨਹਾ ਕੇ ਸ਼ਰਧਾਂਜਲੀ ਦੇ ਰਿਹਾ, ਕੋਈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕੇ ਸ਼ਰਧਾਂਜਲੀ ਦੇ ਰਿਹਾ। ਆਪਾਂ ਸੰਘਰਸ਼ ਦੇ ਮੈਦਾਨ 'ਚ ਠੰਡੇ ਫਰਸ਼ ਦੇ ਉੱਤੇ ਬੈਠ ਕੇ ਸ਼ਹੀਦੀ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ, ਕਿਉਂਕਿ ਸ਼ਹੀਦਾਂ ਦਾ ਸੰਦੇਸ਼ ਸਿਰਫ ਤੇ ਸਿਰਫ ਲੰਗਰਾਂ ਤੱਕ ਸੀਮਤ ਨਹੀਂ। ਸ਼ਹੀਦਾਂ ਦਾ ਸੰਦੇਸ਼ ਜ਼ੁਲਮ ਦੇ ਖਿਲਾਫ ਪਾਵਰ ਬਣਾਉਣੀ ਹੈ ਪੰਜਾਬ ਦੇ ਅੰਦਰ। ਮੈਂ ਇਹ ਫੈਸਲਾ ਕੀਤਾ ਕਿ ਪੂਰੇ ਪੰਜਾਬ ਦੇ ਅੰਦਰ ਜਾ ਕੇ ਪਿੰਡ ਪਿੰਡ ਨੂੰ ਖੜੇ ਕਰਨਾ, ਕਿਉਂਕਿ ਆਪਾਂ ਨੇ ਅਕਾਲੀ ਵੀ ਦੇਖੇ, ਕਾਂਗਰਸੀ ਵੀ ਦੇਖੇ, ਕਦੇ ਪਤੰਗ ਵਾਲਾ ਦੇਖ ਲਿਆ, ਆ ਹੁਣ ਝਾੜ ਮਾਇਓ।
ਮਾਈਓ ਭੈਣੋ, ਜਿਹੜਾ ਸੈਂਕੜੇ ਸਾਲ ਪਹਿਲਾਂ ਅਸੀਂ ਪਿੱਠ ਤੋਂ ਕੁੱਜੇ ਤੇ ਮਨੂ ਸਿਮਰਤੀ ਨੇ ਸਾਡੇ ਪੰਜਾਬ ਦੇ ਲੋਕਾਂ ਦੇ ਹੱਥਾਂ 'ਚ ਫੜਾਤਾ।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਭਗਵੰਤ ਸਿੰਘ ਸਮਾਉ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਹੈ। ਅੱਜ ਜਿਹੜਾ ਅਸੀਂ ਅੰਮ੍ਰਿਤਸਰ ਡੀਸੀ ਦਫ਼ਤਰ ਦੇ ਮੂਹਰੇ ਰੈਲੀ ਰੱਖੀ ਹੈ, ਮਜ਼ਦੂਰ ਮੁਕਤੀ ਮੋਰਚੇ ਵੱਲੋਂ ਪੂਰੇ ਪੰਜਾਬ 'ਚ ਇਹ ਡਿਸਟ੍ਰਿਕਟ ਲੈਵਲ ਤੇ ਰੈਲੀਆਂ ਹੋ ਰਹੀਆਂ ਨੇ। ਇਹਨਾਂ ਰੈਲੀਆਂ ਦਾ ਅਸੀਂ ਨਾਂ ਰੱਖਿਆ ਕਰਜ਼ਾ ਮੁਕਤੀ, ਨਸ਼ਾ ਮੁਕਤੀ ਤੇ ਰੁਜ਼ਗਾਰ ਪ੍ਰਾਪਤੀ ਰੈਲੀ, ਕਿਉਂਕਿ ਤਿੰਨੇ ਸਵਾਲ ਨੇ ਜਿਹੜੇ ਤਿੰਨੇ ਸਵਾਲ ਸਾਡੇ ਬੇਜ਼ਮੀਨੇ ਦਲਿਤਾਂ ਗਰੀਬਾਂ ਦੇ ਅਹਿਮ ਜ਼ਿੰਦਗੀ ਦੇ ਮੁੱਦੇ ਨੇ। ਕਿਉਂਕਿ ਅੱਜ ਕਰਜ਼ਈ ਦੇਸ਼ ਦੇ ਅੰਦਰ ਇਕੱਲੇ ਕਾਰਪੋਰੇਟ ਘਰਾਣੇ ਨਹੀਂ ਜਿਨ੍ਹਾਂ ਦਾ ਕਰਜ਼ਾ ਹਜ਼ਾਰਾਂ ਲੱਖਾਂ ਕਰੋੜ ਰੁਪਈਆ ਮੋਦੀ ਮਾਫ ਕਰ ਰਿਹਾ। ਅੱਜ ਕਰਜ਼ਈ ਦੇਸ਼ ਦੇ ਵਿੱਚ ਇਕੱਲਾ ਕਿਸਾਨ ਨਹੀਂ, ਜ਼ਮੀਨਾਂ ਦਾ ਮਾਲਕ, ਅੱਜ ਦਿਹਾੜੀਦਾਰ ਵੀ ਕਰਜ਼ਈ ਹੈ, ਉਹਦਾ ਬਾਲ-ਬਾਲ ਬੰਨ੍ਹਿਆ ਪਿਆ ਕਰਜ਼ੇ ਦੇ ਵਿੱਚ। ਦਿਹਾੜੀਦਾਰ ਦੇ ਕਰਜ਼ੇ ਨੂੰ ਮਾਫ ਕਰਨ ਵਾਸਤੇ ਕਿਸੇ ਸਰਕਾਰ ਦੀ ਕੋਈ ਨੀਤੀ ਨਹੀਂ। ਇਸ ਲਈ ਅਸੀਂ ਮੰਗ ਕਰ ਰਹੇ ਹਾਂ ਕਿ ਜਿਵੇਂ ਅਡਾਨੀਆਂ ਅੰਬਾਨੀਆਂ ਦਾ, ਅਮੀਰਾਂ ਦਾ ਕਰਜ਼ਾ ਮਾਫ ਕੀਤਾ, ਗਰੀਬਾਂ ਦਾ ਕਰਜ਼ਾ ਵੀ ਸਰਕਾਰ ਮਾਫ ਕਰੇ। ਇਸ ਕਰਜ਼ੇ ਦੇ ਜਾਲ 'ਚ ਹਰ ਗਰੀਬ ਪਰਿਵਾਰ, ਮੈਂ ਵਿਸ਼ੇਸ਼ ਇੱਕ ਜਾਤ ਜਾਂ ਫਿਰਕੇ ਦੀ ਗੱਲ ਨਹੀਂ ਕਰਦਾ, ਜਿਹੜਾ ਵੀ ਬੇਜ਼ਮੀਨਾ ਦਿਹਾੜੀਦਾਰ ਬੰਦਾ, ਅੱਜ ਉਹਦੀ ਔਰਤ ਹਰ ਕਰਜ਼ੇ ਦੇ ਵਿੱਚ ਫਸੀ ਹੋਈ ਹੈ। ਕਿਸਾਨਾਂ ਦੀਆਂ ਤਾਂ ਜ਼ਮੀਨਾਂ ਗਹਿਣੇ ਨੇ ਆੜ੍ਹਤੀਆਂ ਕੋਲੇ, ਬੈਂਕਾਂ ਕੋਲੇ, ਸਾਡੀਆਂ ਤਾਂ ਗਰੀਬਾਂ ਦੀਆਂ ਔਰਤਾਂ ਗਹਿਣੇ ਹੋ ਗਈਆਂ ਕੰਪਨੀਆਂ ਦੇ ਕੋਲੇ। ਹਰ ਔਰਤ ਦੇ ਸਿਰ ਚਾਰ ਚਾਰ ਕੰਪਨੀਆਂ ਦਾ ਕਰਜ਼ਾ। ਵੀਰਵਾਰ ਵਾਲੇ ਦਿਨ ਰਾਤ ਨੂੰ ਨੀਂਦ ਨਹੀਂ ਆਉਂਦੀ ਗਰੀਬ ਔਰਤ ਨੂੰ ਜਿਹਦੇ ਕੋਲੇ ਕਰਜ਼ਾ ਨਹੀਂ ਹੁੰਦਾ, ਪੈਸਾ ਨਹੀਂ ਹੁੰਦਾ। ਇਹ ਮੰਗ ਹੈ। ਦੂਸਰੀ ਸਾਡੀ ਮੰਗ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਇੱਕ ਮਹੀਨੇ 'ਚ ਨਸ਼ਾ ਬੰਦ ਕਰ ਦਿਆਂਗੇ। ਅੱਜ ਉਹ ਦੋ ਸਾਲ ਹੋ ਗਏ ਸੱਤਾ ਪ੍ਰਾਪਤੀ ਨੂੰ, ਨਸ਼ਾ ਦੁੱਗਣਾ ਤਿੱਗਣਾ ਹੋ ਗਿਆ ਸਮਾਜ ਦੇ ਵਿੱਚ, ਚਿੱਟਾ ਵੀ, ਸ਼ਰਾਬ ਵੀ ਔਰ ਮੈਡੀਕਲ ਨਸ਼ਾ ਵੀ, ਮਤਲਬ ਦੁੱਗਣਾ ਤਿੱਗਣਾ ਹੋ ਗਿਆ। ਰੋਜ਼ਾਨਾ ਦਰਜਣਾ ਨੌਜਵਾਨ ਨਸ਼ੇ ਦੇ ਕਾਰਨ ਮਰ ਰਹੇ ਨੇ। ਔਰ ਅਗਲਾ ਸਵਾਲ ਜਿਹੜਾ ਸਾਡਾ ਰੁਜ਼ਗਾਰ ਦਾ, ਕਿ ਸੱਤ ਸੌ ਰੁਪਿਆ ਦਿਹਾੜੀ ਕੀਤੀ ਜਾਵੇ ਦਿਹਾੜੀਦਾਰ ਬੰਦੇ ਦੀ। ਉਹ ਕਿਸੇ ਵੀ ਖੇਤਰ 'ਚ ਕੰਮ ਕਰਦਾ, ਕਾਰਖਾਨੇ 'ਚ ਕੰਮ ਕਰਦਾ, ਫੈਕਟਰੀ 'ਚ ਕੰਮ ਕਰਦਾ, ਉਹ ਖੇਤ 'ਚ ਕੰਮ ਕਰਦਾ, ਨਰੇਗਾ ਮਜ਼ਦੂਰ ਹੈ, ਘੱਟੋ ਘੱਟ ਮਜ਼ਦੂਰ ਨੂੰ ਸੱਤ ਸੌ ਰੁਪਿਆ ਦਿਹਾੜੀ ਮਿਲਣੀ ਚਾਹੀਦੀ ਹੈ। ਔਰ ਪਿੰਡਾਂ ਦੇ ਅੰਦਰ ਨਰੇਗਾ ਐਕਟ ਬਣਿਆ ਹੋਇਆ ਦੇਸ਼ ਦੇ ਅੰਦਰ, ਉਹ ਨਰੇਗਾ ਐਕਟ ਦੇ ਤਹਿਤ ਪੂਰਾ ਸਾਲ ਕੰਮ ਮਿਲੇ। ਸ਼ਹਿਰਾਂ ਦੇ ਵਿੱਚ ਵੀ ਨਰੇਗਾ ਐਕਟ ਲਾਗੂ ਹੋਵੇ ਤਾਂ ਕਿ ਸ਼ਹਿਰੀ ਮਜ਼ਦੂਰ ਨੇ ਜਿਹੜੇ ਬੇਜ਼ਮੀਨੇ ਦਿਹਾੜੀਦਾਰ ਨੇ, ਉਹਨਾਂ ਨੂੰ ਵੀ ਰੁਜ਼ਗਾਰ ਮਿਲੇ ਪਿੰਡਾਂ ਦੀ ਤਰ੍ਹਾਂ, ਤੇ ਦਿਹਾੜੀ ਸੱਤ ਸੌ ਰੁਪਿਆ ਹੋਵੇ। ਇਸ ਸਵਾਲ ਦੇ ਉੱਤੇ ਤੇ ਹਜ਼ਾਰ ਰੁਪਿਆ ਜਿਹੜਾ ਔਰਤਾਂ ਨੂੰ ਲਾਗੂ ਕਰਨ ਦਾ ਵਾਅਦਾ ਕੀਤਾ ਸੀ ਸਰਕਾਰ ਨੇ, ਉਹਦੀ ਮੰਗ ਕਰ ਰਹੇ ਹਾਂ। ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਫਿੱਟ ਲਾਹਨਤ ਪਾ ਰਹੇ ਹਾਂ ਕਿ ਜਿਹੜਾ ਹਰਾ ਪੈਨ ਤੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਚੱਕ ਕੇ ਦਿਖਾਉਂਦਾ ਸੀ ਕਿ ਮੈਂ ਗਰੀਬਾਂ ਦੇ ਹੱਕ ਚਲਾਊਂ ਚਲਾਊਂਗਾ, ਬੇਰੁਜ਼ਗਾਰਾਂ ਦੇ ਹੱਕ 'ਚ ਚਲਾਊਂਗਾ, ਅੱਜ ਤੈਨੂੰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਕੇਜਰੀਵਾਲ ਵਾਸਤੇ ਨਹੀਂ ਬਣਾਇਆ, ਕਿਉਂਕਿ ਦਿੱਲੀ ਦਾ ਮੁੱਖ ਮੰਤਰੀ ਹੈ, ਨਜ਼ਾਰੇ ਪੰਜਾਬ ਦੇ ਪੈਸੇ ਤੇ ਲੈ ਰਿਹਾ। ਇੱਕ ਘੰਟੇ ਦੇ ਦਸ ਲੱਖ ਰੁਪਈਆ ਪਾਣੀ ਵਾਂਗੂ ਵਹਾਇਆ ਜਾ ਰਿਹਾ ਦਿੱਲੀ ਦੇ ਮੁੱਖ ਮੰਤਰੀ ਤੇ। ਇਸ ਲਈ ਅਸੀਂ ਉਹਨਾਂ ਨੂੰ ਕਹਿਣ ਆਏ ਹਾਂ ਸਰਕਾਰ ਨੂੰ ਕਿ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਸੱਚੇ ਬਦਲਾਅ ਲਈ ਮੁੱਖ ਮੰਤਰੀ ਬਣਾਇਆ, ਕੇਜਰੀਵਾਲ ਦੇ ਨਜ਼ਾਰੇ ਲਵਾਉਣ ਵਾਸਤੇ ਨਹੀਂ ਮੁੱਖ ਮੰਤਰੀ ਬਣਾਇਆ। ਪੰਜਾਬ ਨੂੰ ਖਜ਼ਾਨੇ ਦੇ ਵਿੱਚੋਂ ਗਰੀਬਾਂ ਨੂੰ ਹਿੱਸਾ ਦਿਓ, ਗਰੀਬਾਂ ਦਾ ਜਿੰਨਾ ਹਿੱਸਾ ਬਣਦਾ ਉਹ ਗਰੀਬਾਂ ਨੂੰ ਦਿਓ, ਦਲਿਤ ਵਿਦਿਆਰਥੀਆਂ ਦੇ ਵਜ਼ੀਫੇ ਜਾਰੀ ਕਰੋ, ਗਰੀਬਾਂ ਦੀ ਪੈਨਸ਼ਨ ਹੈ ਜਿਹੜੀ ਉਹ ਵਾਅਦਾ ਕਰੋ ਜਿਹੜਾ ਵਾਅਦਾ ਕੀਤਾ ਸੀਗਾ। ਇਹ ਸਵਾਲਾਂ ਨੂੰ ਲੈ ਕੇ ਅਸੀਂ ਕਰ ਰਹੇ ਹਾਂ। ਆਉਣ ਵਾਲੀ ਨੌਂ ਜਨਵਰੀ ਨੂੰ ਸੂਬਾ ਕਮੇਟੀ ਦੀ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚ ਸੂਬਾ ਪੱਧਰ ਦੇ ਅੰਦੋਲਨ ਦਾ ਐਲਾਨ ਕਰਾਂਗੇ। ਇਦੋਂ ਵੀ ਵੱਡਾ ਅੰਦੋਲਨ ਕਰਾਂਗੇ ਪੰਜਾਬ ਦੇ ਅੰਦਰ। ਮੋਦੀ ਦੀ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਦੀ ਵੀ ਗੋਡਣੀ ਲਵਾ ਕੇ ਹਟਾਂਗੇ ਮਜ਼ਦੂਰਾਂ ਵੱਲੋਂ, ਇਹ ਅਸੀਂ ਤੈਅ ਕੀਤਾ ਪੰਜਾਬ ਦੇ ਅੰਦਰ।
ਠੀਕ ਹੈ ਸਰ, ਪਲੀਜ਼ ਆਪਣਾ ਨਾਮ ਤੇ ਡੈਫੀਨੇਸ਼ਨ ਦੱਸ ਦਿਓ।
ਅ, ਜੀ, ਮੈਂ ਨਵਕੀਰਤ ਸਿੰਘ ਰੰਧਾਵਾ, ਤਹਿਸੀਲਦਾਰ ਅੰਮ੍ਰਿਤਸਰ ਵਨ। ਅ, ਜਿਵੇਂ ਕਿ ਤੁਹਾਨੂੰ ਪਤਾ ਵੀ ਅੱਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਜ਼ਿਲ੍ਹਾ ਐਡਮਿਨਿਸਟ੍ਰੇਟਿਵ ਕੰਪਲੈਕਸ ਵਿੱਚ ਧਰਨਾ ਲਾਇਆ ਗਿਆ ਸੀਗਾ। ਸੋ ਮੈਂ ਮਾਨਯੋਗ ਡੀਸੀ ਸਾਹਿਬ ਦੇ ਬਿਹਾਫ ਤੇ ਉਹਨਾਂ ਵੱਲੋਂ ਮੰਗ ਪੱਤਰ ਲੈਣ ਆਇਆ। ਉਹਨਾਂ ਵੱਲੋਂ ਮੰਗ ਪੱਤਰ ਰਿਸੀਵ ਕਰ ਲਿਆ, ਜੋ ਕਿ ਉਹਨੇ ਆਪਣੀ ਮੰਗਾਂ ਰੱਖੀਆਂ ਵੀ ਇੱਕ ਤੇ ਜਿਹੜੇ ਗਰੀਬ ਮਜ਼ਦੂਰ ਦਲਿਤ ਨੇ, ਜਿਹੜਾ ਉਹਨਾਂ ਦਾ ਕਰਜ਼ਾ ਮਾਈਕਰੋ ਫਾਈਨੈਂਸ ਕੰਪਨੀਜ਼ ਦਾ ਉਹ ਮਾਫ ਕਰਨ ਸੰਬੰਧੀ ਤੇ ਔਰਤਾਂ ਨੂੰ ਹਜ਼ਾਰ ਰੁਪਇਆ ਮਹੀਨਾ ਭੱਤਾ ਦੇਣ ਸੰਬੰਧੀ। ਉਹ ਮੰਗ ਪੱਤਰ ਉਹਨਾਂ ਰਿਸੀਵ ਕਰ ਲਿਆ ਤੇ ਮਾਨਯੋਗ ਡੀਸੀ ਸਰ ਰਾਹੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਪਹੁੰਚਾ ਦਿੱਤਾ ਜਾਵੇਗਾ ਜੀ। ਧੰਨਵਾਦ।
ਸ਼੍ਰੀ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।